ਸਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਕਹਿੰਦਾ ਔਰ ਅੱਜ ਮੈਂ ਅਸ਼ਵਨੀ ਸਹੋਤਾ ਜੀ ਦੇ ਸੱਦੇ ਤੇ ਇੱਥੇ ਆਇਆ ਸੀ। ਬਾਲਮੀਕੀ ਸਮਾਜ ਦਾ ਬਹੁਤ ਵੱਡਾ ਫੰਕਸ਼ਨ ਸੀ। ਡਾਕਟਰ ਅੰਬੇਦਕਰ ਜੀ ਦੇ ਜਨਮ ਤਿਥੀ ਜਿਹੜੀ ਚੌਦਾਂ ਤਰੀਕ ਨੂੰ ਹੈ, ਉਹਦੇ ਕਰਕੇ ਰੱਖਿਆ ਗਿਆ ਸੀ। ਮੈਂ ਮੈਂ ਬੜਾ ਆਨਰਡ ਫੀਲ ਕਰਾਂ ਕਿ ਮੈਨੂੰ ਬੁਲਾਇਆ ਔਰ ਇਹਨਾਂ ਦੀਆਂ ਜਿਹੜੀਆਂ ਮੰਗਾਂ ਸੀ, ਉਹ ਵਾਅਦਾ ਕਰਕੇ ਜਾ ਰਹੇ ਹਾਂ ਅਸੀਂ ਪੂਰੀਆਂ ਕਰਾਂਗੇ। ਸਪੈਸ਼ਲੀ ਜਿਹੜੇ ਬੰਦੇ ਪੱਕੇ ਹੋਣ ਵਾਲੇ ਬਾਕੀ ਰਹਿ ਗਏ, ਉਹ ਉਹ ਜਾ ਚੁੱਕੀ ਹੈ, ਫਾਈਲਾਂ ਜਾ ਚੁੱਕੀਆਂ। ਮੇਅਰ ਮੈਡਮ ਨੇ ਵੀ ਦੱਸਤਾ, ਐਮਐਲਏ ਸਾਹਿਬਾਨ ਨੇ ਵੀ ਦੱਸਤਾ ਔਰ ਜਲਦੀ ਤੋਂ ਜਲਦੀ ਅਸੀਂ ਉਹ ਕੀ ਨਾਮ ਜਿਹੜੀ ਇਹਨਾਂ ਦੀ ਮੰਗ ਹੈ ਪੂਰੀ ਕਰਾਂਗੇ। ਔਰ ਵਿੱਚੋਂ ਕਈ ਬੁਲਾਰਿਆਂ ਨੇ ਕਿਹਾ ਸਾਨੂੰ ਇੱਜ਼ਤ ਮਾਨ ਮਿਲਣੀ ਚਾਹੀਦੀ। ਜਿੰਨੀ ਇਹਨਾਂ ਨੂੰ ਇੱਜ਼ਤ ਮਾਨ ਅਸੀਂ ਦਵਾਂਗੇ, ਇਹ ਸਰਕਾਰ ਦਊ, ਅਸੀਂ ਦਵਾਂਗੇ, ਕਿਸੇ ਨੂੰ ਕਿਸੇ ਨੇ ਅੱਜ ਤੱਕ ਨਾ ਦਿੱਤੀ ਹੋਊਗੀ, ਨਾ ਦੇਣਗੇ। ਔਰ ਦੂਜੀ ਗੱਲ, ਇਹ ਹਰ ਵਰਗ ਵਿੱਚ ਅੱਗੇ ਲੰਘ ਰਹੇ ਆ ਔਰ ਐਦਾਂ ਹੀ ਅੱਗੇ ਲੰਘਦੇ ਰਹਿਣਗੇ। ਇਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਕਿਸੇ ਤੋਂ ਘੱਟ ਹੈਗੇ ਆ, ਬਿਲਕੁਲ ਨਹੀਂ। ਇਹ ਸਾਰੇ ਸਾਡੇ ਲਈ ਵੀਆਈਪੀ ਹੈਗੇ ਆ। ਔਰ ਇੱਕ ਹੋਰ ਜਿਹੜੀ ਮੈਂ ਗੱਲ ਕਹੂੰਗਾ, ਦੇਖੋ, ਮੈਂ ਸਟੇਜ ਤੇ ਵੀ ਕਹੀ ਹੈ ਕਿ ਜਿਹੜੀ ਕਨਸਟੀਟਿਊਸ਼ਨ ਡਾਕਟਰ ਅੰਬੇਦਕਰ ਜੀ ਲਿਖ ਗਏ, ਇਹ ਉਹਦੀ ਓਥ ਲੈ ਕੇ ਚਾਹੇ ਉਹ ਐਮਐਲਏ ਹੋਣ, ਚਾਹੇ ਐਮਪੀ ਹੋਣ, ਚਾਹੇ ਪ੍ਰੈਜ਼ੀਡੈਂਟ ਆਫ ਇੰਡੀਆ ਹੋਵੇ, ਪ੍ਰਾਈਮ ਮਿਨਿਸਟਰ ਆਫ ਇੰਡੀਆ ਹੋਵੇ, ਖਾਂਦੇ ਆ। ਬਾਕੀ ਦੇਸ਼ਾਂ ਵਿੱਚ ਬਾਈਬਲ ਦੀ ਸਹੁੰ ਹੁੰਦੀ, ਕਿਸੇ ਦੀ ਸਹੁੰ ਹੁੰਦੀ। ਸੋ ਇਹ ਕਨਸਟੀਟਿਊਸ਼ਨ ਆਫ ਇੰਡੀਆ ਜਿਹੜੀ ਹੈਗੀ, ਸਾਡੇ ਲਈ ਹੋਲੀ ਬੁੱਕ ਹੈਗੀ ਹੈ। ਔਰ ਅ, ਮੈਂ ਇੱਕ ਵਾਰੀ ਦੁਬਾਰਾ ਅ, ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਅੰਬੇਦਕਰ ਜੀ ਦੀ ਜਨਮ ਦਿਵਸ ਤੇ। ਔਰ ਮੈਂ ਸਾਰਿਆਂ ਨੂੰ ਕਹਿੰਦਾ, ਜੋ ਉਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਵਿੱਚ, ਉਹਦਾ ਕਹਿਣਾ ਮੰਨਣ, ਉਹਨੂੰ ਫੋਲੋ ਕਰਨ ਸਾਰੇ ਇੱਕ ਸੌ ਚਾਲੀ ਕਰੋੜ ਆਪਣੇ ਹਿੰਦੁਸਤਾਨੀਆਂ ਨੂੰ। Thank you.
ਚੌਦਾਂ ਤਰੀਕ ਚੌਦਾਂ ਤਰੀਕ ਨੂੰ ਭਗਵੰਤ ਸਿੰਘ ਪੰਨੂ ਨੇ ਕਿਹਾ ਹੈ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡੀ ਸਰਕਾਰ ਹੈ, ਕਿਸ ਤਰ੍ਹਾਂ ਦੇਖਦੇ ਹੋ? ਵੋਟਾਂ ਦੀ ਗਾਰੰਟੀ?
ਦੇਖ ਦੇਖੋ ਜੇ ਜਿਹਦਾ ਜੋ ਕੰਮ ਹੈ ਉਹਨੇ ਕਰੀ ਜਾਣਾ ਹੈ। ਕ- ਜਿਹਦਾ ਕੰਮ ਹੀ ਮਾਹੌਲ ਖਰਾਬ ਕਰਨਾ, ਉਹਨੇ ਖਰਾਬ ਕਰੀ ਜਾਣਾ ਹੈ। ਪਰ ਘਬਰਾਓ ਨਹੀਂ, ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਸਾਡੀ ਫੋਰਸਸ ਹੈ, ਉਹ ਉਹ ਪੂਰੀਆਂ ਸਮਝਣ ਹੈ। ਉਹ ਕੋਈ ਸਾਡਾ ਮਾਹੌਲ ਨਹੀਂ ਖਰਾਬ ਹੋਏਗਾ, ਨਾ ਅਸੀਂ ਹੋਣ ਦੇਵਾਂਗੇ।
ਸਰ, ਤੁਹਾਡੇ ਵੱਲੋਂ ਅੱਜ ਰਾਸ਼ੀ ਵੀ ਕੁਝ ਦਿੱਤੀ ਗਈ ਹੈ?
ਹਾਂਜੀ?
ਰਾਸ਼ੀ ਵੀ ਕੁਝ ਦਿੱਤੀ ਗਈ ਹੈ?
ਉਹ ਰਾਸ਼ੀ ਮੈਂ ਅ, ਦਸ ਲੱਖ ਰੁਪਇਆ ਦਿੱਤੀ ਹੈ। ਬਾਲਮੀਕੀ ਭਵਨ ਇੱਕ ਬਣ ਰਿਹਾ ਜਮਾਲਪੁਰ ਅ, ਜਮਾਲਪੁਰ ਚ। ਕਾਰਪੋਰੇਸ਼ਨ ਵੈਸੇ ਤਾਂ ਕਾਫੀ ਰਾਫੀ ਰਾਸ਼ੀ ਉਹਦੇ ਤੇ ਖਰਚ ਰਹੀ ਹੈ, ਪਰ ਕੁਝ ਕੰਮ ਸੀ ਜਿਹੜਾ ਮੇਅਰ ਮੈਡਮ ਨੇ ਫੋਨ ਕਰਕੇ ਪੁੱਛਿਆ, ਉਸ ਰਾ- ਉਸ ਕੰਮ ਲਈ ਦਸ ਲੱਖ ਰੁਪਇਆ ਚਾਹੀਦਾ ਸੀ, ਉਹ ਮੈਂ ਦੇ ਦਿੱਤਾ।
ਗੁਰੂ ਨਾਨਕ ਗੁਰੂ ਨਾਨਕ ਦੇਵ ਭਵਨ ਦੇ ਵਿਖੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਰਸ ਵੱਲੋਂ ਜੋ ਖਚਾ ਖਚ ਭਰਿਆ ਹਾਲ ਹੈ, ਇਸ ਦੇ ਵਿੱਚ ਭਾਰਤੀ ਸੰਵਿਧਾਨ ਦੇ ਨਿਰਮਾਤਾ, ਭਾਰਤੀ ਦੇ ਮਸੀਹਾ, ਵਿਸ਼ਵ ਰਤਨ, ਯੁੱਗ ਪੁਰਸ਼, ਮਹਾਮਾਨਵ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਨੂੰ ਸਮਰਪਿਤ ਵਿਸ਼ਾਲ ਸਮਾਗਮ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਪੂਰੇ ਸਮਾਜ ਦੇ ਸਾਡੇ ਮੁਲਾਜ਼ਮ ਸਾਥੀ, ਭਾਵਾਧਸ ਦੇ ਮੈਂਬਰ ਤੇ ਅਹੁਦੇਦਾਰ ਅਤੇ ਸ਼ਹਿਰ ਵਾਸੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਅਸੀਂ ਭਾਰਤੀ ਵਾਲਮੀਕੀ ਧਰਮ ਸਭਾ ਭਾਵ ਵੱਲੋਂ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜਨਮ ਦਿਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹਦੇ ਵਿੱਚ ਬਤੌਰ ਮੁੱਖ ਮਹਿਮਾਨ ਸੰਜੀਵ ਅਰੋੜਾ ਜੀ, ਮੈਂਬਰ ਰਾਜ ਸਭਾ, ਚੌਧਰੀ ਮਦਨ ਲਾਲ ਬੱਗਾ ਜੀ, ਐਮਐਲਏ ਸਾਹਿਬਾਨ ਤੇ ਉਹ ਸਮੁੱਚੇ ਐਮਐਲਏ ਸਾਹਿਬਾਨ, ਮੇਅਰ ਸਾਹਿਬ, ਸਾਰਿਆਂ ਨੇ ਸ਼ਾਮਲ ਹੋਣਾ ਹੈ। ਇੱਕ ਵਾਰੀ ਫੇਰ ਸਾਰਿਆਂ ਦਾ ਇੱਥੇ ਪਹੁੰਚਣ ਦੇ ਹਾਰਦਿਕ ਸਵਾਗਤ।
ਦੇ ਵਿੱਚ ਮੁਗਲਾਂ ਦਾ ਰਾਜ ਸੀ, ਉਸ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਤੇ ਨਾਲ ਦੀ ਨਾਲ ਪੰਜ ਸੌ ਪੈਂਹਠ ਰਿਆਸਤਾਂ ਦਾ ਰਾਜ ਸੀ ਕਿ ਸਾਡੇ ਸਮਾਜ ਨੂੰ ਕੀੜੇ ਮਕੌੜਿਆਂ ਦੀ ਤਰ੍ਹਾਂ ਸਮਝਿਆ ਜਾਂਦਾ ਸੀ।
ਜੀ।
ਸਾਡੇ ਸਮਾਜ ਨੂੰ ਕੀੜੇ ਮਕੌੜਿਆਂ ਦੀ ਤਰ੍ਹਾਂ ਸਮਝਿਆ ਜਾਂਦਾ ਸੀ।
ਜੀ।
ਉਸ ਸਮੇਂ ਦੇ ਵਿੱਚ ਮੋਹ ਦੀ ਧਰਤੀ ਦੇ ਵਿੱਚੋਂ ਧਰਤੀ ਪਾੜ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨਾਮ ਦੀ ਸ਼ਖਸੀਅਤ ਪੈਦਾ ਹੋਈ। ਮਹਾਭਾਰਤ ਦੇ ਭੀਮ ਨੇ ਤਾਂ ਪੰਜ ਪਾਂਡਵਾਂ ਦੀ ਰੱਖਿਆ ਲਈ ਲੜਾਈ ਲੜੀ, ਲੇਕਿਨ ਇਸ ਭੀਮ ਨੇ ਲੱਖਾਂ ਕਰੋੜਾਂ ਦਲਿਤਾਂ, ਦੋ ਸੌ ਜਾਤਾਂ 'ਚ ਵੰਡੀਆਂ ਹੋਈਆਂ ਗਰੀਬ ਜਾਤੀਆਂ ਨੂੰ ਇੱਕ ਕਰਕੇ ਸੰਵਿਧਾਨ ਦੇ ਵਿੱਚ ਜੀਣ ਦਾ ਅਧਿਕਾਰ ਦਿਲਾਇਆ। ਤੇ ਅੱਜ ਮੈਂ ਇਸ ਮੌਕੇ ਤੇ ਸਭ ਨੂੰ ਇਹ ਬੇਨਤੀ ਕਰਨਾ ਚਾਹਨਾ ਹਾਂ ਕਿ ਚੌਦਾਂ ਤਾਰੀਖ ਨੂੰ ਘੱਟ ਤੋਂ ਘੱਟ ਗਿਆਰਾਂ ਦੀਵੇ ਆਪਣੇ ਘਰਾਂ ਦੇ ਵਿੱਚ ਬਾਬਾ ਸਾਹਿਬ ਦੇ ਨਾਂ ਤੇ ਜਲਾਉਣ। ਇਹਨਾਂ ਸ਼ਬਦਾਂ ਨਾਲ ਹੀ ਜੈ ਵਾਲਮੀਕੀ, ਜੈ ਭੀਮ।